ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਕੋਹੇ ਨੂਰ ਹੀਰੇ ਦਾ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ, ਕਿਸ ਤਰੀਕੇ ਨਾਲ ਕੋਹੇ ਨੂਰ ਹੀਰਾ ਸਿੱਖ ਰਾਜ ਦੀ ਮਲਕੀਅਤ ਬਣਿਆ। ਕੋਹੇ ਨੂਰ ਹੀਰਾ ਗੋਲ ਕੰਡੇ ਦੀਆਂ ਖਾਣਾਂ ਵਿੱਚੋਂ ਮਿਲਿਆ ਸੀ। ਇਹ ਸਭ ਤੋਂ ਪਹਿਲਾਂ ਸ਼ਾਹਜਹਾਨ ਕੋਲ ਆਇਆ ਤੇ ਇਸ ਤੋਂ ਹੁੰਦਾ ਹੋਇਆ ਔਰੰਗਜ਼ੇਬ ਕੋਲ ਪਹੁੰਚਿਆ। ਔਰੰਗਜ਼ੇਬ ਦੇ ਪਰਿਵਾਰ ਤੋਂ ਨਾਦਰ ਸ਼ਾਹ ਨੇ ਹੀਰਾ ਖੋਹ ਲਿਆ ਤੇ ਨਾਦਰ ਸ਼ਾਹ ਤੋਂ ਹੀਰਾ ਅਹਿਮਦ ਸ਼ਾਹ ਅਬਦਾਲੀ ਨੇ ਖੋਹ ਲਿਆ। ਅਹਿਮਦ ਸ਼ਾਹ ਅਬਦਾਲੀ ਨੇ ਇਹ ਹੀਰਾ ਆਪਣੇ ਪੁੱਤਰ ਸ਼ਾਹ ਸ਼ੁਜਾ ਨੂੰ ਦਿੱਤਾ, ਜੋ ਉਸ ਦੀ ਗੱਦੀ ਦਾ ਹੱਕਦਾਰ ਸਮਝਿਆ ਜਾਂਦਾ ਸੀ। ਅਹਿਮਦ ਸ਼ਾਹ ਅਬਦਾਲੀ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਵਿੱਚ ਤਖਤ ਨੂੰ ਲੈ ਕੇ ਲੜਾਈ ਹੋਈ। ਫਤਿਹ ਖਾਨ ਸ਼ਾਹ ਸ਼ੁਜਾ ਦੀ ਜਗ੍ਹਾ ਤਖਤ 'ਤੇ ਬੈਠਾ। ਸ਼ਾਹ ਸ਼ੁਜਾ ਜਾਨ ਬਚਾ ਕੇ ਸ਼੍ਰੀਨਗਰ ਪੁੱਜ ਗਿਆ। ਇਹ ਹੀਰਾ ਉਸਨੇ ਆਪਣੇ ਕੋਲ ਲੁਕੋ ਕੇ ਰੱਖ ਲਿਆ। ਜਦੋਂ ਸ਼੍ਰੀਨਗਰ ਦੇ ਰਾਜੇ ਜਬਾਰ ਖਾਨ ਨੂੰ ਪਤਾ ਲੱਗਾ ਕਿ ਦੁਨੀਆ ਦਾ ਕੀਮਤੀ ਹੀਰਾ ਇਸ ਕੋਲ ਹੈ, ਉਸਨੇ ਸ਼ਾਹ ਸ਼ੁਜਾ ਨੂੰ ਸ਼ੇਰਗੜ੍ਹੀ ਵਿੱਚ ਕੈਦ ਕਰ ਲਿਆ। ਇਹ ਪਿਆਰਿਓ ਘਟਨਾ ਅਠਾਰਾਂ ਸੌ ਸਤਾਰਾਂ ਈਸਵੀ ਦੀ ਹੈ। ਜਦੋਂ ਸ਼ਾਹ ਸ਼ੁਜਾ ਦੀ ਘਰਵਾਲੀ ਵਫਾ ਬੇਗਮ ਨੂੰ ਇਹ ਪਤਾ ਲੱਗਾ ਇਹਦੇ ਪਤੀ ਨੂੰ ਜਬਾਰ ਖਾਨ ਨੇ ਕੈਦ ਕਰ ਲਿਆ ਹੈ, ਤਾਂ ਉਸਨੇ ਦੇਖਿਆ ਕਿ ਉਸਦੇ ਪਤੀ ਨੂੰ ਜੇਕਰ ਕੋਈ ਬਚਾ ਸਕਦਾ ਹੈ, ਉਹ ਇੱਕੋ ਇੱਕ ਖਾਲਸਾ ਰਾਜ ਹੈ ਤੇ ਮਹਾਰਾਜਾ ਰਣਜੀਤ ਸਿੰਘ ਹੀ ਹੈ ਜੋ ਇਸ ਨੂੰ ਬਚਾ ਸਕੇਗਾ। ਸ਼ਾਹ ਸ਼ੁਜਾ ਦੀ ਘਰਵਾਲੀ ਆਪਣੇ ਪਤੀ ਦੀ ਜਾਨ ਦੀ ਫਰਿਆਦ ਲੈ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਪੇਸ਼ ਹੋਈ ਤੇ ਇਕਰਾਰ ਕੀਤਾ ਕਿ ਜੇਕਰ ਮੇਰੇ ਪਤੀ ਨੂੰ ਸ਼੍ਰੀਨਗਰ ਦੇ ਕਿਲ੍ਹੇ ਸ਼ੇਰਗੜ੍ਹੀ ਵਿੱਚੋਂ ਤੁਸੀਂ ਆਜ਼ਾਦ ਕਰਵਾ ਦਿੰਦੇ ਹੋ ਤਾਂ ਮੈਂ ਤੁਹਾਨੂੰ ਕੋਹੇ ਨੂਰ ਹੀਰਾ ਦੇ ਦੇਵਾਂਗੀ। ਇਸ ਇਕਰਾਰ 'ਤੇ ਮਹਾਰਾਜਾ ਰਣਜੀਤ ਸਿੰਘ, ਸਰਦਾਰ ਖੜਕ ਸਿੰਘ, ਹਰੀ ਸਿੰਘ ਨਲੂਆ, ਦੀਵਾਨ ਮੋਹਕਮ ਚੰਦ ਨੂੰ ਨਾਲ ਲੈ ਕੇ ਸ਼੍ਰੀਨਗਰ 'ਤੇ ਚੜ੍ਹਾਈ ਕੀਤੀ ਅਤੇ ਸ਼ਾਹ ਸ਼ੁਜਾ ਨੂੰ ਆਜ਼ਾਦ ਕਰਵਾ ਲਿਆ। ਇਸ ਲੜਾਈ ਵਿੱਚ ਲਗਭਗ ਤਿੰਨ ਸੌ ਦੇ ਸਿੱਖ ਸ਼ਹੀਦ ਹੋਏ। ਜਿੱਥੇ ਇਹਨਾਂ ਸਿੱਖਾਂ ਦਾ ਸੰਸਕਾਰ ਹੋਇਆ ਹੈ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸ਼ਹੀਦਗੰਜ ਬਣਿਆ ਹੋਇਆ ਹੈ।
ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਸ਼ਾਹ ਸ਼ੁਜਾ ਨੂੰ ਕਿਹਾ ਕਿ ਆਪਣੇ ਇਕਰਾਰ ਮੁਤਾਬਕ ਕੋਹੇ ਨੂਰ ਹੀਰਾ ਸਾਨੂੰ ਦੇ ਦਿਓ, ਤਾਂ ਇੰਨਾ ਕੀਮਤੀ ਹੀਰਾ ਦੇਣ ਤੋਂ ਸ਼ਾਹ ਸ਼ੁਜਾ ਮੁੱਕਰ ਗਿਆ। ਸ਼ੇਰੇ ਪੰਜਾਬ ਨੇ ਕਿਹਾ ਕਿ ਤੁਸੀਂ ਮੇਰੀ ਕੈਦ ਵਿੱਚ ਹੋ, ਮੈਂ ਚਾਹਾਂ ਤੇ ਤੁਹਾਨੂੰ ਦੋਵਾਂ ਨੂੰ ਕੈਦ ਕਰਕੇ ਤਸੀਹੇ ਦੇ ਕੇ ਉਹ ਕੋਹੇ ਨੂਰ ਹੀਰਾ ਲੈ ਸਕਦਾ ਹਾਂ, ਪਰ ਮੈਂ ਗੁਰੂ ਦਾ ਸਿੰਘ ਹਾਂ, ਤੇਰੀ ਮਜਬੂਰੀ ਦਾ ਫਾਇਦਾ ਨਹੀਂ ਚੱਕਾਂਗਾ। ਤੂੰ ਦੱਸ, ਇਹ ਹੀਰਾ ਖਾਲਸਾ ਸਰਕਾਰ ਨੂੰ ਕਿੰਨੇ ਵਿੱਚ ਵੇਚਣਾ ਹੈ? ਤਾਂ ਗੁਰੂ ਸਵਾਰਿਓ, ਇਸ ਹੀਰੇ ਨੂੰ ਦੋ ਲੱਖ ਮੋਹਰਾਂ ਦੇ ਵਿੱਚ ਸ਼ਾਹ ਸ਼ੁਜਾ ਨੇ ਮਨਜ਼ੂਰ ਕਰ ਲਿਆ ਅਤੇ ਦੋ ਲੱਖ ਮੋਹਰਾਂ ਕੋਹੇ ਨੂਰ ਹੀਰੇ ਦਾ ਮੁੱਲ ਪਿਆ, ਜਿਸ ਨੂੰ ਉਤਾਰ ਕੇ ਕੋਹੇ ਨੂਰ ਹੀਰਾ ਖਾਲਸਾ ਰਾਜ ਦਾ ਹਿੱਸਾ ਬਣ ਗਿਆ। ਬਾਅਦ ਵਿੱਚ ਕੋਹੇ ਨੂਰ ਹੀਰਾ ਮਹਾਰਾਜਾ ਦਲੀਪ ਤੋਂ ਧੋਖੇ ਨਾਲ ਖੋਹ ਲਿਆ ਗਿਆ ਅਤੇ ਅੱਜ ਉਸ ਦੇ ਛੇ ਟੁਕੜੇ ਹੋ ਚੁੱਕੇ ਨੇ। ਉਹਨਾਂ ਦੇ ਵਿੱਚੋਂ ਇੱਕ ਇੰਗਲੈਂਡ ਦੀ ਮਹਾਰਾਣੀ ਦੇ ਤਾਜ ਦਾ ਹਿੱਸਾ ਹੈ। ਪਿਆਰਿਓ, ਇਹ ਸੀ ਕੋਹੇ ਨੂਰ ਦੀ ਕਹਾਣੀ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।